ਅੱਜ ਅਸੀਂ ਵਾਕ ਵਟਾਂਦਰਾ ਦੇ ਭਾਗ ਦੋ ਦੇ ਵਿੱਚ ਸਧਾਰਨ ਵਾਕ ਤੋਂ ਵਿਸਮਕ ਵਾਕ ਬਣਾਉਣਾ। ਆਪਾਂ ਵਿਸਮੈਵਾਚਕ ਵਾਕ ਦੀ ਕੀ ਗੱਲ ਕੀਤੀ ਸੀ ਕਿ ਜਿਸ ਵਾਕ ਵਿੱਚ ਹੈਰਾਨੀ ਜਾਂ ਵਿਸਮੇ ਦਾ ਭਾਵ ਪ੍ਰਗਟ ਹੋਵੇ, ਉਸ ਨੂੰ ਵਿਸਮੈਵਾਚਕ ਵਾਕ ਕਹਿੰਦੇ ਹਨ ਤੇ ਉਸ ਵਾਕ ਦੇ ਅੰਤ ਵਿੱਚ ਵਿਸਮਕ ਚਿੰਨ੍ਹ ਦੀ ਵਰਤੋਂ ਹੁੰਦੀ ਹੈ। ਵਿਸਮਕ ਚਿੰਨ੍ਹ ਕਿਹੜਾ ਹੁੰਦਾ ਵਾ? ਇੱਕ ਲਾਈਨ ਪਾ ਕੇ ਨੀਚੇ ਬਿੰਦੀ। ਸਧਾਰਨ ਵਾਕ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਸਧਾਰਨ ਵਾਕ ਦੇ ਵਿੱਚ ਇੱਕ ਕਿਰਿਆ ਹੁੰਦੀ ਹੈ, ਜਿਵੇਂ ਲੜਕਾ ਖੇਡਦਾ ਹੈ, ਬੱਚਾ ਰੋ ਰਿਹਾ ਹੈ, ਇਹ ਹੁੰਦੇ ਨੇ ਸਧਾਰਨ ਵਾਕ। ਹੁਣ ਆਪਾਂ ਇੱਕ ਸਧਾਰਨ ਵਾਕ ਨੂੰ ਵਿਸਮਕ ਵਾਕ ਬਣਾਉਣਾ। ਨੰਬਰ ਇੱਕ ਤੇ ਦੇਖੋ, ਮੇਰੀ ਇੱਛਾ ਹੈ ਕਿ ਮੈਂ ਧਨੀ ਹੁੰਦਾ। ਉਹਦੇ ਵਿੱਚ ਜਦੋਂ ਆਪਾਂ ਨੂੰ ਵਿਸਮਕ ਰੂਪ ਦੇਣਾ ਵਾ ਤਾਂ ਕਾਸ਼ ਵਿਸਮਕ ਚਿੰਨ੍ਹ ਮੈਂ ਧਨੀ ਹੁੰਦਾ। ਦ੍ਰਿਸ਼ ਬਹੁਤ ਸੁੰਦਰ ਹੈ ਤੇ ਵਿਸਮਕ ਦੇ ਵਿੱਚ ਆਪਾਂ ਕਹਾਂਗੇ ਕਿੰਨਾ ਸੁੰਦਰ ਦ੍ਰਿਸ਼ ਹੈ, ਵਿਸਮਕ ਚਿੰਨ੍ਹ ਪਾਵਾਂਗੇ। ਮੈਨੂੰ ਆਪਣੀ ਮਾਮਾ ਜੀ ਦੇ ਆਉਣ ਦੀ ਬਹੁਤ ਖੁਸ਼ੀ ਹੈ। ਮੈਨੂੰ ਆਪਣੇ ਮਾਮਾ ਜੀ ਦੇ ਆਉਣ ਦੀ ਬਹੁਤ ਖੁਸ਼ੀ ਹੈ। ਤੇ ਵਿਸਮਕ ਚਿੰਨ੍ਹ ਦੇ ਵਿੱਚ ਆਪਾਂ ਕਹਿੰਦੇ ਹਾਂ ਵਿਸਮਕ ਵਾਕ ਵਿੱਚ ਆਹਾ ਵਿਸਮਕ ਚਿੰਨ੍ਹ ਮੇਰੇ ਮਾਮਾ ਜੀ ਆ ਗਏ। ਤੁਹਾਡੀ ਖੇਡ ਬਹੁਤ ਪ੍ਰਸ਼ੰਸਾਯੋਗ ਹੈ। ਤੇ ਵਿਸਮਕ ਦੇ ਵਿੱਚ ਆਪਾਂ ਕਹਾਂਗੇ ਬੱਲੇ ਬੱਲੇ ਵਿਸਮਕ ਚਿੰਨ੍ਹ ਸੋਹਣੀ ਖੇਡ ਹੈ। ਫੁੱਲ ਬਹੁਤ ਸੋਹਣਾ ਹੈ ਤੇ ਵਿਸਮਕ 'ਚ ਕਹਾਂਗੇ ਆਪਾਂ ਕਿੰਨਾ ਸੋਹਣਾ ਫੁੱਲ ਹੈ, ਵਿਸਮਕ ਚਿੰਨ੍ਹ। ਉਹ ਬਹੁਤ ਕਮੀਨਾ ਹੈ, ਵਿਸਮਕ ਵਿੱਚ ਕਹਾਂਗੇ ਉਹ ਕਿੰਨਾ ਕਮੀਨਾ ਹੈ, ਵਿਸਮਕ ਚਿੰਨ੍ਹ। ਹੁਣ ਤੁਸੀਂ ਦੋ ਤਿੰਨ ਵਾਕ ਦੇਖੋ ਇੱਥੇ, ਇੱਕ ਤਾਂ ਦੂਜਾ ਵਾਕ ਦੇਖੋ, ਆਪਾਂ ਕਹਿੰਦੇ ਹਾਂ ਦ੍ਰਿਸ਼ ਬਹੁਤ ਸੁੰਦਰ ਹੈ, ਉਹਦੇ 'ਚ ਆਪਾਂ ਕਹਿੰਦੇ ਹਾਂ ਕਿੰਨਾ ਸੁੰਦਰ ਦ੍ਰਿਸ਼ ਹੈ। ਇਸੇ ਤਰੀਕੇ ਨਾਲ ਆਪਾਂ ਇੱਕ ਵਾਕ ਦੇਖਿਆ ਵਾ ਫੁੱਲ ਬਹੁਤ ਸੋਹਣਾ ਹੈ, ਉਹਨੂੰ ਆਪਾਂ ਲਿਖਿਆ ਕਿੰਨਾ ਸੋਹਣਾ ਫੁੱਲ ਹੈ। ਉਹ ਬਹੁਤ ਕਮੀਨਾ ਹੈ, ਉਹ ਕਿੰਨਾ ਕਮੀਨਾ ਹੈ। ਮੈਨੂੰ ਖੁਸ਼ੀ ਹੈ ਕਿ ਮੇਰਾ ਵੀਰ ਪਾਸ ਹੋ ਗਿਆ, ਵਾਹ ਮੇਰਾ ਵੀਰ ਪਾਸ ਹੋ ਗਿਆ। ਯਾਨੀ ਵਿਸਮੈ ਉਹ ਖੁਸ਼ੀ ਗਮੀ ਦੇ ਭਾਵ ਪ੍ਰਗਟਾਉਣ ਵਾਲੇ ਜਿਹੜੇ ਹੈਗੇ ਨੇ ਸ਼ਬਦ, ਉਹ ਤੇ ਵਿਸਮਕ ਚਿੰਨ੍ਹ, ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਜਦੋਂ ਆਪਾਂ ਸਧਾਰਨ ਵਾਕ ਤੋਂ ਵਿਸਮਕ ਵਾਕ ਵਿੱਚ ਵਟਾਂਦਰਾ ਕਰਨਾ। ਦੂਸਰੇ ਆ ਜਾਂਦੇ ਨੇ ਸਧਾਰਨ ਵਾਕ ਤੋਂ ਸੰਯੁਕਤ ਵਾਕ। ਹੁਣ ਸਧਾਰਨ ਵਾਕ ਤਾਂ ਆਪਾਂ ਪਹਿਲਾਂ ਵੀ ਸਮਝ ਚੁੱਕੇ ਹਾਂ, ਜਿਹਦੇ ਵਿੱਚ ਇੱਕ ਕਿਰਿਆ ਹੀ ਆਉਂਦੀ ਹੈ। ਖੇਡਦਾ ਵਾਂ, ਚੱਲਦਾ ਵਾਂ, ਸਾਹ ਲੈਂਦਾ ਵਾਂ, ਤੁਰਦਾ ਵਾਂ, ਫਿਰਦਾ ਵਾਂ, ਇਹ ਸਾਰੇ ਸਧਾਰਨ ਵਾਕ ਹੋ ਗਏ ਹਨ। ਜਿਹੜੇ ਸੰਯੁਕਤ ਵਾਕ ਆ, ਉਹ ਸੰਯੁਕਤ ਦੇ ਵਿੱਚ ਹੁੰਦਾ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜ ਕੇ ਇੱਕ ਵਾਕ ਬਣਾਉਂਦੇ ਹਾਂ। ਸਮਾਨ ਯੋਜਕਾਂ ਨਾਲ ਜੋੜਦੇ ਹਾਂ ਦੋ ਸਧਾਰਨ ਵਾਕਾਂ ਨੂੰ।
ਹੁਣ ਇਹਦੇ ਵਿੱਚ ਦੇਖੋ, ਦਫ਼ਤਰ ਪੁੱਜ ਕੇ ਉਸਨੇ ਸਾਹ ਲਿਆ। ਤਾਂ ਆਪਾਂ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜਨਾ। ਸੰਯੁਕਤ ਵਿੱਚ ਫਰਕ ਕੀ ਕਰਨਾ ਸਧਾਰਨ ਵਾਕ ਨਾਲੋਂ? ਦਫ਼ਤਰ ਪੁੱਜ ਕੇ ਉਸਨੇ ਸਾਹ ਲਿਆ, ਇੱਕ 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 ਚੀਜ਼ ਕਰਤਾ, ਕਿਰਿਆ ਇੱਕ ਦਿਖਾਤੀ ਨਾ, ਦਫ਼ਤਰ ਪੁੱਜ ਕੇ ਉਸਨੇ ਸਾਹ ਲਿਆ। ਤੇ ਜਦੋਂ ਆਪਾਂ ਉਹਨੂੰ ਸੰਯੁਕਤ ਕਰਨਾ, ਉਹ ਦਫ਼ਤਰ ਪੁੱਜਿਆ ਤੇ ਉਸਨੇ ਸਾਹ ਲਿਆ, ਬਣ ਗਏ ਨਾ ਦੋ ਸਧਾਰਨ ਵਾਕ। ਇੱਦਾਂ ਹੀ ਅੱਗੇ ਦੇਖੋ, ਉਹ ਕਮੀਨਾ ਤੇ ਡਰਪੋਕ ਹੈ, ਇੱਕ ਬਣ ਗਿਆ। ਜੇ ਸੰਯੁਕਤ ਕਰਨਾ ਤਾਂ ਆਪਾਂ ਦੋ ਸਧਾਰਨ ਵਾਕ ਦਿਖਾਉਣੇ ਆ, ਤਾਂ ਆਪਾਂ ਕਿਵੇਂ ਕਰ ਕਵਾਂਗੇ ਉਹਨੂੰ, ਕਿਵੇਂ ਤੋੜਾਂਗੇ? ਉਹ ਕਮੀਨਾ ਤਾਂ ਹੈ ਹੀ, ਡਰਪੋਕ ਵੀ ਹੈ। ਦੋ ਹੋ ਗਏ ਸਧਾਰਨ ਵਾਕ। ਮੇਰੇ ਕੋਲ ਇੱਕ ਕਿਤਾਬ ਤੇ ਦੋ ਕਾਪੀਆਂ ਹਨ, ਇਹ ਸਧਾਰਨ ਬਣ ਗਿਆ। ਤੇ ਸੰਯੁਕਤ ਵਿੱਚ ਮੇਰੇ ਕੋਲ ਇੱਕ ਕਿਤਾਬ ਵੀ ਹੈ ਅਤੇ ਦੋ ਕਾਪੀਆਂ ਵੀ ਹਨ, ਦੋ ਸਧਾਰਨ ਵਾਕ ਬਣ ਗਏ। ਉਹ ਸਵੇਰ ਦੀ ਚਾਹ ਪੀ ਕੇ ਬੱਸ 'ਤੇ ਚੜ੍ਹ ਗਿਆ। ਤੇ ਆਪਾਂ ਸੰਯੁਕਤ 'ਚ ਕੀ ਕਰਾਂਗੇ, ਕਿਉਂਕਿ ਦੋ ਹਿੱਸੇ ਕਰਨੇ ਆ? ਉਸਨੇ ਸਵੇਰ ਦੀ ਚਾਹ ਪੀਤੀ ਤੇ ਬੱਸ 'ਤੇ ਚੜ੍ਹ ਗਿਆ। ਸੁਰਿੰਦਰ ਲਾਲਚੀ ਅਤੇ ਕੰਮਚੋਰ ਹੈ, ਇਹ ਇਕੱਠਾ ਕਰਤਾ ਵਾਕ ਸਧਾਰਨ ਹੋ ਗਿਆ। ਜੇ ਮੈਂ ਇਹਨੂੰ ਸੰਯੁਕਤ ਕਰਨਾ, ਯਾਨੀ ਦੋ ਸਧਾਰਨ ਵਾਕ ਬਣਾਉਣੇ ਪੈਣੇ ਆ। ਸੁਰਿੰਦਰ ਲਾਲਚੀ ਵੀ ਹੈ ਤੇ ਕੰਮਚੋਰ ਵੀ। ਅੱਗੇ ਆ ਗਿਆ ਸਧਾਰਨ ਵਾਕ ਤੋਂ ਮਿਸ਼ਰਤ ਵਾਕ। ਹੁਣ ਮਿਸ਼ਰਤ ਵਾਕ ਦੀ ਸਾਨੂੰ ਪਰਿਭਾਸ਼ਾ ਪਹਿਲਾਂ ਪਤਾ ਹੋਣੀ ਚਾਹੀਦੀ ਹੈ। ਜਿਵੇਂ ਸੰਯੁਕਤ ਵਾਕ ਵਿੱਚ ਕਿਹਾ ਸੀ ਵੀ ਅਸੀਂ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ ਸਮਾਨ ਯੋਜਕ ਨਾਲ ਜੋੜਨਾ, ਇਸੇ ਤਰੀਕੇ ਨਾਲ ਜਿਹੜਾ ਮਿਸ਼ਰਤ ਆ, ਮਿਸ਼ਰਤ ਮਿਸ਼ਰਤ ਤੋਂ ਹੀ ਸਮਝ ਲੱਗ ਗਿਆ, ਮਿਸ਼ਰਤ ਸ਼ਬਦ ਤੋਂ ਹੀ ਸਮਝ ਲੱਗ ਗਿਆ, ਵਾਕ ਇੱਕੋ ਹੀ ਹੋਊਗਾ ਪਰ ਉਹਦੇ ਵਿੱਚ ਇੱਕ ਪ੍ਰਧਾਨ ਉਪਵਾਕ ਹੋਊਗਾ ਤੇ ਇੱਕ ਉਸ ਦੇ ਅਧੀਨ ਉਪਵਾਕ ਹੋਊਗਾ। ਗੱਲ ਇੱਕੋ ਦੇ ਬਾਰੇ ਹੋਊਗੀ, ਪਰ ਇੱਕ ਹਿੱਸਾ ਜਿਹੜਾ ਹੈਗਾ ਉਹਦਾ ਪ੍ਰਧਾਨ ਹੋਊਗਾ ਤੇ ਇੱਕ ਹਿੱਸਾ ਉਹਦਾ ਉਹਦੇ ਅਧੀਨ ਹੋਊਗਾ। ਮਜ਼ਦੂਰਾਂ ਨੂੰ ਸੱਦ ਕੇ ਇੱਟਾਂ ਚੁਕਾਓ। ਹੁਣ ਇਹਨੂੰ ਮਿਸ਼ਰਤ ਕਿਵੇਂ ਬਣਾਵਾਂਗੇ? ਮਜ਼ਦੂਰਾਂ ਨੂੰ ਸੱਦੋ ਤਾਂ ਜੋ ਇੱਟਾਂ ਚੁਕਵਾਈਆਂ ਜਾਣ। ਰਾਮ ਇੱਕ ਪੇਪਰ ਨਾ ਦੇ ਸਕਣ ਕਰਕੇ ਫੇਲ ਹੋ ਗਿਆ। ਰਾਮ ਇਸ ਕਰਕੇ ਫੇਲ ਹੋ ਗਿਆ ਕਿਉਂਕਿ ਉਹ ਇੱਕ ਪੇਪਰ ਨਹੀਂ ਦੇ ਸਕਿਆ। ਰਾਣੀ ਆਪਣੇ ਪਾਸ ਹੋਣ ਬਾਰੇ ਜਾਣਦੀ ਸੀ। ਰਾਣੀ ਜਾਣਦੀ ਸੀ ਕਿ ਉਹ ਪਾਸ ਹੈ। ਉਸਨੇ ਮੇਰੀ ਲਿਖੀ ਕਿਤਾਬ ਪੜ੍ਹੀ। ਉਸਨੇ ਉਹ ਕਿਤਾਬ ਪੜ੍ਹੀ ਜੋ ਮੈਂ ਲਿਖੀ ਸੀ। ਇਹ ਥਾਂ ਯਤੀਮ ਬੱਚਿਆਂ ਦੀ ਹੈ। ਇਹ ਉਹ ਥਾਂ ਹੈ ਜਿੱਥੇ ਯਤੀਮ ਬੱਚੇ ਰਹਿੰਦੇ ਹਨ। ਯਾਨੀ ਇੱਕੋ ਵਾਕ ਦੇ ਵਿੱਚ ਇੱਕ ਹਿੱਸੇ ਨੂੰ ਪ੍ਰਧਾਨ ਕਰਤਾ ਅਤੇ ਦੂਸਰੇ ਨੂੰ ਉਹਦੇ ਅਧੀਨ ਕਰ ਦਿੱਤਾ, ਤਾਂ ਉਹ ਬਣ ਗਿਆ ਸਾਡਾ ਸਧਾਰਨ ਵਾਕ ਤੋਂ ਮਿਸ਼ਰਤ ਵਾਕ। ਇਸ ਤਰੀਕੇ ਨਾਲ ਜਿਹੜਾ ਵਾਕ ਵਟਾਂਦਰਾ ਵਾ, ਇਹ ਸਾਨੂੰ ਪੇਪਰ 'ਚ ਆਏਗਾ, ਕਿਉਂਕਿ ਹਾਂ ਤੋਂ ਨਾ ਆਏਗਾ, ਸਧਾਰਨ ਤੋਂ ਪ੍ਰਸ਼ਨਵਾਚਕ ਆਏਗਾ, ਸਧਾਰਨ ਤੋਂ ਵਿਸਮਕ ਵਾਕ ਆਏਗਾ, ਜਾਂ ਸਧਾਰਨ ਤੋਂ ਸੰਯੁਕਤ ਵਾਕ, ਜਾਂ ਸਧਾਰਨ ਤੋਂ ਮਿਸ਼ਰਤ ਵਾਕ, ਜਾਂ ਮਿਸ਼ਰਤ ਤੋਂ ਸਧਾਰਨ। ਇਹ ਮਰਜ਼ੀ ਆ ਵੀ ਪੇਪਰ ਦੇ ਵਿੱਚ ਉਹ ਸਾਨੂੰ ਵਾਕ ਕਿਸ ਤਰੀਕੇ ਨਾਲ ਆਉਂਦਾ ਵਾ। ਸਾਨੂੰ ਬਸ ਇੰਨਾ ਪਤਾ ਹੋਣਾ ਚਾਹੀਦਾ ਵਾ ਉਹਦੀ ਪਰਿਭਾਸ਼ਾ ਦਾ ਵੀ ਜਦੋਂ ਅਸੀਂ ਉਹਦੇ ਵਾਕ ਦਾ ਵਟਾਂਦਰਾ ਕਰਨਾ ਤਾਂ ਕਿਹੜੀਆਂ ਗੱਲਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖ ਕੇ ਉਹਦਾ ਵਾਕ ਦਾ ਵਟਾਂਦਰਾ ਕਰਨਾ ਵਾ। ਠੀਕ ਆ। ਜਦੋਂ ਹਾਂ ਵਾਚਕ ਤੋਂ ਨਾ ਵਾਚਕ ਬਣਾਉਣਾ ਜਾਂ ਨਾ ਵਾਚਕ ਤੋਂ ਹਾਂ ਵਾਚਕ ਬਣਾਉਣਾ ਵਾ, ਤਾਂ ਇਸ ਗੱਲ ਦਾ ਵੀ ਧਿਆਨ ਰੱਖਣਾ ਵਾ ਕਿ ਉਸ ਵਾਕ ਦਾ ਜਿਹੜਾ ਅਰਥ ਆ ਉਹ ਨਾ ਤਬਦੀਲ ਹੋਵੇ।